ਗਿਆਨੀ ਹੁੰਦੇ ਆ।
ਚਲੋ ਜੀ, ਇਹ ਪ੍ਰਬੰਧਕਾਂ ਵੱਲੋਂ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਣੇ ਰਹੋ ਬਲੌਗ ਦੇ ਨਾਲ। ਜਿਹੜੇ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਅੱਜ ਦਾ ਬਲੌਗ ਸੰਗੋ ਪੱਤੀ ਦਰਵਾਜ਼ੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤੁਹਾਨੂੰ ਸਾਰਾ ਦਿਖਾਵਾਂਗੇ ਭੋਗ, ਨਾਲੇ ਕੀਰਤਨ ਸੁਣਾਵਾਂਗੇ। ਸੋ ਬਣੇ ਰਹੋ ਬਲੌਗ ਦੇ ਨਾਲ। ਆਓ ਤੁਹਾਨੂੰ ਫਿਰ ਦਰਸ਼ਨ ਕਰਾਈਏ ਗੁਰੂ ਗ੍ਰੰਥ ਸਾਹਿਬ ਜੀ ਦੇ।
ਤਮਾਮ ਕੰਮ ਨੇ ਜਿਨ੍ਹਾਂ ਵਿੱਚ ਮਨੁੱਖ ਨੂੰ ਘਾਟਾ ਪੈ ਸਕਦਾ ਹੈ, ਪਰ ਸਤਿਗੁਰੂ ਜੀ ਦੇ ਦੁਆਰੇ ਆਇਆ, ਨਾਮ ਜਪਿਆ, ਸਿਮਰਨ ਕੀਤੇ ਆ, ਬੰਦਗੀ ਕੀਤੇ ਆ, ਆਪਣੇ ਜ਼ੁਬਾਨ ਦੇ ਵਿੱਚ।
ਸਾਰ ਨਾ ਮੈਂ ਤੇਰੀ ਜਾਣਦਾ, ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ।
ਗਿਆਨ ਧਿਆਨ ਦਾ ਸਾਰ ਨਾ ਮੈਂ ਤੇਰੀ ਜਾਣ, ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ।
ਬੋਲੋ ਭੈਣਾ, ਕਰੋ ਕਿਰਪਾ। ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ, ਧਿਆਨ ਦਾ ਪਤਾ ਨਾ ਕੋਈ, ਸਾਰ ਨਾ।
ਸਾਰ ਨਾ ਮੈਂ ਤੇਰੀ ਪਿਆਰੇ ਜੀ, ਸਾਰ ਨਾ ਮੈਂ ਤੇਰੀ ਜਾਣਦਾ ਪਿਆਰੇ ਜੀ, ਸਾਰ ਨਾ ਮੈਂ ਤੇਰੀ।
ਹਾਂਜੀ, ਠੀਕ ਆ ਜੀ। ਲਾਓ ਲਾਓ ਲੈ।
ਜਾਣਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ ਜਾਣਦਾ।
ਤੇਰੀ ਜਾਊਗਾ।
ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ, ਕਿਤੇ ਲੂਣ ਵਾਲਾ ਬਰਤਨ ਹੱਥ ਲੱਗਿਆ ਤੇ ਉਹਦੇ ਵਿੱਚੋਂ ਜੋ ਚੂਰਨ, ਤੇ ਹੁਣ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਹ ਕਰਨ ਵਾਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਬੰਨਿਆ ਬਣਾਇਆ ਸਮਾਨ ਛੱਡ ਗਿਆ ਵੀ ਚਲੋ ਹੁਣ ਨਹੀਂ, ਜੋ ਹੁੰਦਾ ਦੇਖੀ ਜਾਏਗੀ। ਦੂਸਰਾ ਦਿਨ ਹੋਇਆ ਕਿ ਰਾਤ ਮਹਿਲਾਂ ਦੇ ਵਿੱਚ ਕੌਣ ਆਇਆ, ਸਮਾਨ ਚੋਰੀ ਕਰਨ ਵਾਸਤੇ ਆਇਆ ਤੇ ਚੱਕੋ ਸਾਰਿਆਂ ਨੂੰ ਇਕੱਠੇ ਕਰ ਲਿਆ, ਪਿੰਡ ਦੇ ਲੋਕਾਂ ਨੂੰ, ਗਰੀਬਾਂ ਨੂੰ ਇਕੱਠੇ ਕਰ ਲਿਆ। ਧਾੜ ਮਾਰ ਪੈਣ ਲੱਗ ਪਈ ਵੀ ਇਹਨਾਂ ਦੇ ਵਿੱਚੋਂ ਕਿਸੇ ਨੂੰ ਮਨਾਓ ਕੁੱਟ-ਕੁੱਟ ਕੇ। ਤੇ ਸਾਧ ਸੰਗਤ ਜੀ, ਹੁਣ ਭੂਮੀਆਂ ਫਿਰ ਉੱਥੇ ਜਾ ਕੇ ਹਾਜ਼ਰ ਹੋਇਆ ਸੀ। ਕਹਿੰਦੇ ਰਾਜਨ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਲੱਭ ਲਿਆ ਚੋਰ? ਕਹਿੰਦੇ ਹਾਂਜੀ। ਕੌਣ ਹੈ ਚੋਰ? ਕਹਿੰਦਾ ਮੈਂ ਚੋਰ ਹਾਂ। ਹੁਣ ਚੋਰ ਕਦ ਕਹਿੰਦਾ ਵੀ ਕੌਣ, ਮੈਂ ਚੋਰ ਹਾਂ, ਕਮਾਲ ਹੈ। ਰਾਜਾ ਕਹਿੰਦਾ ਵੀ ਤੂੰ ਚੋਰ ਹੈ? ਕਹਿੰਦਾ ਹਾਂਜੀ ਮੈਂ ਚੋਰ। ਤੁਹਾਡੇ ਪਹਿਰੇਦਾਰਾਂ ਨੂੰ ਬੁਲਾਓ, ਤੁਹਾਡੇ ਪਹਿਰੇਦਾਰਾਂ ਨੂੰ ਪੁੱਛੋ ਵੀ ਮੈਂ ਅੰਦਰ ਸੱਚ ਬੋਲ ਕੇ ਵੜਿਆ, ਮੈਂ ਇਹਨਾਂ ਨੂੰ ਕਿਹਾ ਵੀ ਮੈਂ ਚੋਰ ਹਾਂ, ਇਹਨਾਂ ਨੇ ਮੈਨੂੰ ਨਹੀਂ ਰੱਖਿਆ, ਮੈਂ ਆਪਣਾ ਕੰਮ ਕੀਤਾ। ਕਹਿਣ ਲੱਗੇ ਗਰੀਬ ਦੇ ਬਰਤਨ ਖਾਲੀ ਚਲੇ ਗਏ, ਕਹਿਣ ਲੱਗੇ ਸਮਾਈ ਤੇ ਹੋਣਗੇ ਗੱਜ ਕੇ ਆਖੋ ਸਤਨਾਮ।
ਇੱਧਰ ਨੂੰ ਦੇਖਣ ਨੂੰ ਮੈਂ।
ਆਏਗਾ ਗੁਰੂ ਨਾਨਕ ਮਹਾਰਾਜ, ਉਹ ਦੋਸ਼ੀਆਂ ਨੂੰ ਤਾਰਨ ਵਾਸਤੇ ਆਇਆ। ਰਾਜਾ ਕਹਿੰਦਾ ਮੈਨੂੰ ਵੀ ਲੈ ਕੇ ਚੱਲਿਆ ਕਰੋ ਗੁਰੂ ਦੇ ਚਰਨਾਂ ਵਿੱਚ। ਗੁਰੂ ਪਿਆਰ ਵਾਲਿਓ, ਇਹ ਨਾ ਸੋਚਿਆ ਕਰੋ ਵੀ ਚਲੋ ਜੀ ਇਹ ਤੇ ਪ੍ਰਬੰਧਕਾਂ ਦਾ ਕੰਮ ਹੈ, ਕਿਤੇ ਕੁਝ ਵੀ ਬੰਦਿਆਂ ਦਾ ਕੰਮ ਨਹੀਂ ਭਾਈ, ਮੋਢਾ ਲੱਗ ਕੇ ਨਿਭਾਉਣਾ ਹੀ ਪੈਣਾ।
ਹੈਂ, ਤੇਰੀ ਵੀ ਬਣ ਗਈ।
ਸਾਡਾ ਸਾਰਿਆਂ ਦਾ ਸਜਾਉਣ ਵਾਸਤੇ ਗਏ ਸੀ ਗੱਜ ਕੇ ਅਸੀਂ ਵੀ ਬੇਨਤੀ ਕਰੀਏ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ, ਬੇਨਤੀ ਕਰੀਏ ਮੇਰੇ ਮਾਲਕ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਅਵਗੁਣਾਂ ਦੇ ਨਾਲ ਭਰੇ ਪਏ ਹਾਂ।
ਪ੍ਰਭ ਤੁਧ ਆਗੇ ਅਰਦਾਸ ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ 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 ਜੀ। ਤੀਨੇ ਤਾਪ ਨਿਵਾਰਨ ਹਾਰ ਦੁਖਾਂਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਪਰ ਨਾਮ ਦਾਵੇ ਧਾਇ, ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਭ ਥਾਈ ਹੋਏ ਸਹਾਇ ਦਸਵਾਂ ਪਾਤਸ਼ਾਹ ਜਗਦੀ ਜੋਤ। ਧੰਨ ਧੰਨ ਸਾਹਿਬ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇ ਪਾਰ ਬ੍ਰਹਮ ਬਿਟਹੁ ਕੁਰਬਾਨਾ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਬਿਘਨ ਨਾ ਲਾਗੈ ਤਿਲ ਕਾ ਕੋਈ। ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ।
ਗੁਣ ਗੋਬਿੰਦ।
ਵੇਖ ਰਹੇ ਹੋ Tiwana'z P B thirteen। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਫੇਰ ਇੱਕ ਵਾਰੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਵਾਲੀ ਬੈਲ ਆਈਕਨ we on ਕਰ ਦਿਓ, ਤਾਂ ਕਿ ਨਵੀਂ ਵੀਡੀਓ ਜਦੋਂ ਵੀ ਆਵੇ, ਸਭ ਤੋਂ ਪਹਿਲਾਂ ਤੁਸੀਂ ਵੇਖ ਸਕੋ।